ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਦਾ ਸਦਕਾ ਜੋ ਅੰਦਰੂਨੀ ਤੌਰ ਤੇ ਜੋ ਇਸ ਸਮੇਂ ਪੂਰੇ ਪੰਜਾਬ ਦੀ ਧਰਤੀ ਤੇ ਸੰਕਟ ਆਏ ਹਨ, ਇਹਨਾਂ ਸੰਕਟ ਦੇ ਵਿੱਚ ਜਿਉਂ ਤੋਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸੰਸਾਰ ਤੇ ਅਵਤਾਰ ਧਾਰਿਆ, ਉਦੋਂ ਤੋਂ ਹੀ ਸੰਕਟ ਦਾ ਸਾਹਮਣਾ ਕਰਨ ਵਾਸਤੇ ਕਿਤੇ ਵੀ ਕੋਈ ਸੁਨਾਮੀ ਲਹਿਰਾਂ ਆ ਜਾਣ, ਕਿਤੇ ਵੀ ਕੋਈ ਭੁਚਾਲ ਆ ਜਾਵੇ, ਕਿਤੇ ਵੀ ਕੋਈ ਹੜ੍ਹ ਪੀੜਤ ਹੋ ਜਾਵੇ, ਤੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਮਿਸ਼ਨ, ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਖਾਲਸਾ ਤਤਪਰ ਹੋ ਕੇ ਆਪਣੀ ਜਾਨ ਦੇ ਉੱਤੇ ਖੇਡ ਕੇ ਦੂਜੇ ਨੂੰ ਜਾਨਾਂ ਬਚਾਉਣ ਵਾਸਤੇ ਤਤਪਰ ਰਿਹਾ ਔਰ ਰਹੇਗਾ। ਸੋ ਹੁਣ ਜੋ ਪੰਜਾਬ ਦੇ ਹਾਲਾਤ ਆਪ ਸਾਰੇ ਜਾਣਦੇ ਹੀ ਹੋ, ਜੋ ਹੜ੍ਹ ਪੀੜਤ ਜੋ ਸਾਡੇ ਜਾਨ ਖੇਵਾ ਬਣਾਏ ਹੋਏ ਡੈਮ ਹਨ, ਉਹਨਾਂ ਦੇ ਉੱਤੇ ਪਾਣੀ ਜੋ ਹੈ ਉਹ ਛੱਡਿਆ ਗਿਆ। ਅਗਰ ਜੇ ਕਹੀਏ ਕਿ ਮੀਂਹ ਦਾ ਪਾਣੀ ਇਹ ਕਦੇ ਵੀ ਨੁਕਸਾਨ ਨਹੀਂ ਕਰਦਾ, ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵਿੱਚ ਵੀ ਕਿਤੇ ਹੜ੍ਹ ਨਹੀਂ ਆਏ, ਅੰਗਰੇਜ਼ਾਂ ਦੇ ਸਮੇਂ ਵੀ ਕਦੇ ਹੜ੍ਹ ਨਹੀਂ ਆਏ। ਇਹ ਜੋ ਤੋਂ ਸਾਡਾ ਦੇਸ਼ ਆਜ਼ਾਦ ਹੋਇਆ, ਉਦੋਂ ਤੋਂ ਹੀ ਹੜ੍ਹ ਜਿਹੜੇ ਨੇ ਇਹ ਲਗਾਤਾਰ ਖਾਸ ਕਰਕੇ ਪੰਜਾਬ ਦੀ ਧਰਤੀ ਤੇ ਬਹੁਤ ਜ਼ਿਆਦਾ ਆ ਰਹੇ ਹਨ। ਸੋ ਜੋ ਅੱਜ ਹੁਣ ਇਸ ਸਮੇਂ ਪੰਜਾਬ ਦੇ ਹਾਲਾਤ ਬਣੇ ਹਨ, ਸਾਡੇ ਪੰਜਾਬ ਦਾ ਬੱਚਾ ਬੱਚਾ, ਬਜ਼ੁਰਗ, ਨੌਜਵਾਨ ਸਾਰੇ ਇਕੱਠ ਜੁੱਟ ਹੋ ਕੇ ਇਹਨਾਂ ਦੀ ਮਦਦ ਵਾਸਤੇ ਹਰ ਜਗ੍ਹਾ ਤੇ ਜਿੱਥੇ ਜਿੱਥੇ ਵੀ ਕੋਈ ਜ਼ਰੂਰਤਮੰਦ ਹੈ ਨੇ, ਭਾਵੇਂ ਉਹਨਾਂ ਨੂੰ ਆਪਣੀ ਜਾਨ ਤੇ ਖੇਡ ਕੇ ਨੌਜਵਾਨਾਂ ਨੂੰ ਚੜ੍ਹਦੀ ਕਲਾ ਵਿੱਚ ਉੱਥੇ ਰਾਸ਼ਨ ਪਹੁੰਚਾ ਰਹੇ ਹਨ, ਡੰਗਰਾਂ ਦਾ, ਪਸ਼ੂਆਂ ਦਾ ਚਾਰਾ ਪਹੁੰਚਾ ਰਹੇ ਹਨ। ਤੋ ਇਸੇ ਹੀ ਸਮਾਂ ਦੇ ਵਿੱਚ ਸਾਡੇ ਛੋਟੇ ਜਿਹੇ ਪਿੰਡ ਨੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਜੋ ਕਿ ਹੜ੍ਹ ਪੀੜਤਾਂ ਵਾਸਤੇ ਜਿੱਥੇ ਕੋਈ ਮਦਦ ਘੱਟ ਪਹੁੰਚ ਸਕੀ ਹੈ, ਪਹੁੰਚ ਤੇ ਵੈਸੇ ਹਰ ਜਗ੍ਹਾ ਜਾ ਰਹੀ ਹੈ, ਪਰ ਫਿਰ ਵੀ ਸਾਡੇ ਪਿੰਡ ਦਾ ਛੋਟਾ ਬੱਚਿਆਂ ਨੇ ਉਪਰਾਲਾ ਕੀਤਾ ਹੈ। ਇਹ ਅੱਜ ਉਹ ਹੜ੍ਹ ਪੀੜਤਾਂ ਵਾਸਤੇ ਰਾਸ਼ਨ, ਡੰਗਰਾਂ ਦਾ ਚਾਰਾ, ਤੂੜੀ ਵੀ ਚਾਰਾ ਲੈ ਚਾਰਾ ਲੈ ਕੇ ਜਾ ਰਹੇ ਹਨ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਿਹਰ ਕਰਨ, ਇਸੇ ਤਰ੍ਹਾਂ ਸਾਡੇ ਪੰਥ ਨੂੰ, ਕੌਮ ਨੂੰ ਚੜ੍ਹਦੀ ਕਲਾ ਬਖਸ਼ਣ ਤਾਂ ਕਿ ਸਮਾਜ ਦੀ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ।